ਸਿੰਘ ਔਰ ਇਹ ਇਹਨਾਂ ਦੇ ਬੇਟੇ।
मेरा छोटा ब्रदर यहाँ सोया था।
ਇੱਕ ਬੋਲ ਬੋਲ ਜਲਦੀ ਬੋਲ।
ਹਾਂ, ਪਹਿਲਾਂ
मैं इधर से मतलब जब ब्लास्ट हुआ सुबह, मेरे ख्याल से कोई सात बज के चालीस मिनट की बात थी। ब्लास्ट हुआ, इधर मेरे फादर सोए थे, ये इनकी पगड़ी आप देख रहे हो, छोटा ब्रदर, जिनकी डेथ हुई वो अपने कॉम्प्लेक्स में थे, तो अपने उधर अपने कॉम्प्लेक्स में थे। तो तकरीबन तकरीबन मेरे ख्याल से इधर से जब उनको स्प्लिंटर लगा, ये आप देख सकते हो इधर ये जो लेटर का ये था,
ਹੂੰ ਹੂੰ
ਮੈਂ
ये इसका फ्रंट पोर्शन है बम का।
ਬੰਬ ਕਾ?
हाँ, इसका फ्रंट पोर्शन है।
ਅੱਛਾ,
तो वो जो जो कैजुअलिटी हुई जिस भैया की, वो जैसे खुद चल के गई जैसे हॉस्पिटल,
ਇਹ ਜਿਹੜੀ ਛੱਤ ਪਰ
ਨਹੀਂ, ਉਹ ਉਹ ਸਾਹਮਣੇ ਮਰੇ, ਉਹ ਇੱਥੇ ਨਹੀਂ ਮਰੇ, ਇੱਥੇ ਕੋਈ ਨਹੀਂ,
वो अपने कॉम्प्लेक्स में तो ये इधर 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 जो थे ना वो अपने
ਉਹ ਪਾਰ ਖੜਾ ਸੀ ਆਪਣੇ ਦੁਕਾਨ
ਇਹ ਸਭ ਬਚ ਗਏ।
ਨਹੀਂ, ਇਹ ਛੱਤ ਕਿਵੇਂ ਫਟੀ ਹੈ?
कॉम्प्लेक्स में। ये
ਗੋਲੇ ਨਾਲ।
ਗੋਲਾ ਨਾਲ
से ब्लास्ट है ना बम से।
ਬੰਬ ਨਾਲ।
हाँ, ये देखो उसने दो डैमेज किया ना, उधर भी उसने किया ना, उसने मतलब एक छत तोड़ा और उसने, हाँ उधर उधर,
ਅੱਛਾ ਅੱਛਾ, ਉਹ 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 ਕੰਧ ਕੰਧ ਤੋੜਦੀ,
ਕੰਧ ਤੋੜ ਲਈ, ਲੇਕਿਨ ਇੱਥੇ ਕੋਈ ਮਰਿਆ ਨਹੀਂ।
हाँ
ਅੱਛਾ,
ਸਾਹਮਣੇ ਪਾਰ ਸਪਲਿੰਟਰ ਗਿਆ, ਸਾਹਮਣੇ ਪਾਰ
हाँ उस, उसने स्प्लिंटर हिट किया
ਹਾਂ
ਸਪਲਿੰਟਰ ਦੇ ਨਾਲ ਅ, ਬੰਦਾ ਮਰਿਆ। ਜਿਹੜਾ ਦੂਸਰਾ ਉਹਨਾਂ ਦਾ ਭਤੀਜਾ ਥਾ
ਉਹ ਸਾਹਮਣੇ ਹਾਂ,
ਉਹ ਅਮਰਜੀਤ ਸਿੰਘ ਰਿਟਾਇਰ ਫੌਜੀ ਸੀ।
ਅਮਰਜੀਤ, ਰਿਟਾਇਰ ਫੌਜੀ, ਉਹ ਬਾਹਰ ਦੱਸਾਂਗੇ ਤੁਹਾਨੂੰ।
ਅੱਛਾ ਜੀ।
ਉਹ ਪਾਰ ਸਾ, ਇੱਥੇ ਜਿਹੜਾ ਬੰਬ ਇਹ ਥੱਲੇ ਇਹ ਵੀ ਬਚ ਗਏ ਤੇ ਆਪਣੇ ਬ੍ਰਦਰ ਵੀ ਤੇ ਔਰ ਫਾਦਰ ਵੀ ਉਹ ਬਚ ਗਏ, ਲੇਕਿਨ ਸਾਹਮਣੇ ਜਿਹੜਾ ਇਹਨਾਂ ਦਾ ਬ੍ਰਦਰ ਸੀ, ਕਜ਼ਨ ਬ੍ਰਦਰ, ਉਸਕੀ ਲਗਾ ਤੇ ਉਹ ਥੋੜੀ ਦੇਰ ਰਹੇ ਤਾਂ ਉਸ ਤੋਂ ਬਾਅਦ
ਹੂੰ ਹੂੰ
वो हॉस्पिटल ਹਸਪੀਟਲ ਗਏ ਉਧਰ।
ਹਸਪੀਟਲ ਹਸਪੀਟਲ ਜਾ ਕੇ
ਤਾਂ ਦੋਸਤੋ, ਜਿਹੜੀ ਇਹ ਲੜਾਈ ਹੋਈ, ਪਾਕਿਸਤਾਨ ਨੇ ਜਿਹੜੀਆਂ ਮਿਜ਼ਾਈਲਾਂ, ਜਿਹੜੇ ਡਰੋਨ, ਜਿਹੜੇ ਬੰਬ ਸੁੱਟੇ ਅਹ, ਹਿੰਦੁਸਤਾਨ ਦੀ ਧਰਤੀ ਦੇ ਉੱਤੇ, ਅਸੀਂ ਪੁਣਛ ਦੇ ਵਿੱਚ ਖੜੇ ਹਾਂ ਤੇ ਗੁਰੂ ਘਰ ਦੇ ਵਿੱਚ ਖੜੇ ਹਾਂ, ਗੁਰਦੁਆਰੇ ਦੇ ਵਿੱਚ। ਅੱਛਾ,
नहीं नहीं, एक गुरुद्वारा नहीं,
ਨਹੀਂ, ਗੁਰਦੁਆਰਾ ਨਹੀਂ,
ਹਾਂ, ਇਹ
ਇਹ ਘਰ ਹੈ, ਘਰ
एक एक ये अपना
ਘਰ
ਇਹ ਘਰ ਘਰ
घर है।
ਇਹ ਘਰ ਹੈ ਇਹਨਾਂ ਦਾ।
ਹਾਂ,
ਸੇਵਾ ਗੁਰਦੁਆਰੇ ਕਰਦੇ ਹੋ?
नहीं, वो वीर सेवा करे, आदमी रिटायर से हूँ सेवा करने
ਅੱਛਾ ਅੱਛਾ, ਇਹ ਘਰ ਹੈ ਇਹਨਾਂ ਦਾ।
ਸੇਵਾ ਗੁਰਦੁਆਰੇ ਕਰਦੇ ਸੀ।
ਕੀ ਨਾਂ ਤੁਹਾਡਾ?
मेरा तिंदरपाल सिंह।
ਅਤਿੰਦਰਪਾਲ ਸਿੰਘ ਹੋਰਾਂ ਦਾ ਘਰ ਹੈ। ਛੱਤ ਫਟੀ ਤੁਸੀਂ ਦੇਖ ਰਹੇ ਹੋ। ਬੰਬ ਦੇ ਜਿਹੜਾ ਮਲਬਾ ਇਹਨਾਂ ਦੇ ਘਰੇ ਆਹ ਪਿਆ, ਪੁਰਜੇ ਇਹਨਾਂ ਨੇ ਟੁੱਟੇ ਆ, ਸਾਰਾ ਕੁਝ ਇਹ ਇਹ ਬੰਬ ਦਾ ਜਿਹੜਾ ਰਹਿੰਦ ਹਾਂ, ਇਹ ਸਾਰਾ ਕੁਝ ਇਹ ਵੇਖ ਰਹੇ ਹੋ ਤੁਸੀਂ।
ਸਪਲਿੰਟਰਸ।
ਇਹ ਉਹ ਬੰਬ ਨੇ ਜਿਹੜੇ ਪਾਕਿਸਤਾਨ ਵੱਲੋਂ ਇੱਧਰ ਪੁਣਛ ਦੇ ਵਿੱਚ ਸੁੱਟੇ ਗਏ ਸੀ ਅਤਿੰਦਰਪਾਲ ਸਿੰਘ ਦੇ ਘਰ ਦੇ ਵਿੱਚ। ਤੇ ਕੋ- ਕੋਈ ਜਾਨੀ ਨੁਕਸਾਨ ਹੋਇਆ ਸੀ ਅਤਿੰਦਰਪਾਲ?
हाँ, मेरे ब्रदर की डेथ हो गई थी,
ਉਸ
ਤੁਹਾਡੇ ਬ੍ਰਦਰ ਦੀ ਡੈਥ ਹੋ ਗਈ?
ताया जी के बेटे उन्होंने उम्र थी पचास साल की, ਆਰਮੀ
ਅੱਛਾ, ਕਿੰਨੀ ਉਮਰ ਦੇ ਸੀ ਉਹ? ਪੰਜਾਹ ਸਾਲ।
ਰਿਟਾਇਰ ਫੌਜੀ ਸੀ।
ਰਿਟਾਇਰ, ਆਰਮੀ ਤੋਂ ਰਿਟਾਇਰ ਸੀ।
ਅੱਛਾ, ਆਰਮੀ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਸੀ ਫੌਜੀ। ਓਕੇ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ?
नहीं नहीं, ਹਸਪੀਟਲ ਕੇ ਉਹਨਾਂ ਦੇ ਦੋ ਆਪਰੇਸ਼ਨ ਹੋਏ, ਬਟ ਥੋੜਾ ਇਨਫਰਾਸਟ੍ਰਕਚਰ ਨਾ ਹੋਣ ਦੇ ਕਾਰਨ ਵੈਂਟੀਲੇਟਰ ਵਗੈਰਾ ਨਾ ਹੋਣ ਕਰਕੇ ਲਾਸਟ ਵਿੱਚ ਉਹਨਾਂ ਦੇ
ਅੱਛਾ, ਬਹੁਤ ਅਫਸੋਸ ਦੀ ਗੱਲ ਹੈ ਇਹ ਕਿ ਅਣਾਈ ਮੌਤ ਚਲੇ ਗਏ ਹੈ ਕਿ ਦੇਸ਼ ਦੀ ਸੇਵਾ ਕਰਨ ਵਾਲੇ ਜਿਹੜੇ ਫੌਜੀ ਸੀ, ਸੈਨਿਕ ਸੀ ਸਾਡੇ, ਉਹ ਲੜਾਈਆਂ ਦੇ ਵਿੱਚੋਂ ਤਾਂ ਬਚ ਕੇ ਆ ਗਏ ਸਰਹੱਦਾਂ ਤੋਂ, ਲੇਕਿਨ ਇੱਥੇ ਆ ਕੇ ਉਹ ਮਾਰੇ ਗਏ।
ਇੱਥੇ ਵੀ ਇਹ ਕਹਿ ਰਹੇ ਸੀ ਕਿ ਜੋ ਛੋਟੇ ਬ੍ਰਦਰ ਉੱਪਰ ਚੜੇ ਤੇ ਸਨ, ਤਾਂ ਉਹਨਾਂ ਨੂੰ ਕਹਿ ਰਹੇ ਥੱਲੇ ਆ ਜਾ, ਕਿ ਪਤਾ ਇੱਥੇ ਨਾ ਬਲਾਸਟ ਹੋ ਜਾਏ। ਉਹ ਗੱਲ ਹੋਈ, ਲੋਕਾਂ ਨੂੰ ਬਚਾਣੇ ਜਾਣੇ ਤੇ ਆਪਣਾ।
ਬਹੁਤ ਬਹੁਤ ਅਫਸੋਸ ਦੀ ਗੱਲ ਹੈ ਕਿ ਇਹ ਜੰਗਾਂ ਕਿਵੇਂ ਸਾਡੇ ਪੁੱਤਾਂ ਨੂੰ ਖਾ ਜਾਂਦੀਆਂ ਨੇ। ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਅਮਨ ਚਾਹੁੰਦੇ ਹਾਂ। ਤੁਹਾਡੇ ਬੇਟੇ ਸੀਗੇ?
ਹਾਂਜੀ
ਅੱਛਾ, ਇਹ ਤੁਹਾਡੇ ਘਰ ਦੇ ਵਿੱਚ ਆ ਕੇ ਬੰਬ ਫਟਿਆ?
ਹਾਂਜੀ,
ਉੱਪਰ। ਹੂੰ।
वहां पे फूटा और इस पे लगा।
ਇਹ ਜਿਹੜਾ ਹੈਗਾ ਅ, ਪੁਣਛ ਦੇ ਕਿਹੜੇ ਮੁਹੱਲੇ 'ਚ ਬੈਠੇ ਆ ਤੁਸੀਂ?
ਕੰਮਾ ਖਾਨ।
ਕੰਮਾ ਖਾਨ ਮਹੱਲਾ, ਮਹੱਲਾ ਕੰਮਾ ਖਾਨ ਪੁਣਛ ਦੇ ਵਿੱਚ ਇਹ ਜਿਹੜਾ ਪਾਕਿਸਤਾਨ ਵੱਲੋਂ ਬੰਬ ਸੁੱਟਿਆ ਗਿਆ ਸੀ। ਅਸੀਂ ਉਹ ਜਿਹੜੇ ਸਾਬਕਾ ਫੌਜੀ ਸੀ ਸਰਦਾਰ ਅਮਰਜੀਤ ਸਿੰਘ, ਜਿਨ੍ਹਾਂ ਦੀ ਉਮਰ ਪੰਜਾਹ ਸਾਲ ਸੀ, ਉਹਨਾਂ ਦੀ ਡੈਥ ਹੋ ਗਈ, ਮੌਤ ਹੋ ਗਈ ਬੰਬ ਡਿੱਗਣ ਦੇ ਨਾਲ। ਇਹ ਉਹਨਾਂ ਦੇ ਪਿਤਾ ਜੀ ਨੇ, ਸਰਦਾਰ ਕੀ ਨਾਂ ਜੀ?
ਮਨੋਹਰ ਸਿੰਘ।
ਸਰਦਾਰ ਮਨੋਹਰ ਸਿੰਘ। ਅਸੀਂ ਅ, ਇੱਕ ਪੂਰਾ ਡੈਲੀਗੇਸ਼ਨ ਹਿੰਦੁਸਤਾਨ ਦੇ ਕੋਨੇ-ਕੋਨੇ ਦੇ ਵਿੱਚੋਂ, ਡਾਕਟਰ ਸੰਦੀਪ ਪਾਂਡੇ ਜੀ ਤੇ ਸਾਡੇ ਅ, ਹਰਿੰਦਰ ਮਾਨਸ਼ਾਹੀਆ ਜੀ, ਕੌਸ਼ਲ ਜੀ ਮਾਨਸਾ ਤੋਂ, ਬਾਕੀ ਸਾਥੀ ਜਿਹੜੇ ਹੈਗੇ ਸਾਡੇ ਲੋਕਲ ਇੱਥੋਂ ਦੇ, ਉਹ ਸਾਰੇ ਅਸੀਂ ਇੱਥੇ ਅੱਜ ਇਸ ਪਰਿਵਾਰ ਨਾਲ ਜਿੱਥੇ ਅਫਸੋਸ ਕਰਨ ਆਏ ਹਾਂ, ਉੱਥੇ ਅਸੀਂ ਅਮਨ ਅਮਨ ਦਾ ਸੁਨੇਹਾ ਜਿਹੜਾ ਹੈਗਾ ਕਿ ਜੰਗ ਨਹੀਂ ਅਮਨ, ਦੋਨਾਂ ਦੇਸ਼ਾਂ ਦੇ ਦਰਮਿਆਨ ਅਮਨ ਰਹਿਣੀ ਚਾਹੀਦੀ ਹੈ। ਅਸੀਂ ਇਸ ਘਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਅੱਜ ਸੁਨੇਹਾ ਲੈ ਕੇ ਆਏ ਹਾਂ ਤੇ ਪੂਰੇ ਆਵਾਮ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਯਾਰ ਅਮਨ ਦਾ ਸੁਨੇਹਾ ਦਿਓ, ਕਿਉਂਕਿ ਅਮਨ ਤੋਂ ਬਿਨਾਂ ਗੁਜ਼ਾਰਾ ਨਹੀਂ। ਅਗਰ ਇਹ ਤੋਂ ਬਿਨਾਂ ਗੁਜ਼ਾਰਾ ਹੁੰਦਾ ਹੋਵੇ ਤੇ ਅਸੀਂ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ। ਤਾਂ ਇਹ ਜਿਹੜੇ ਅਮਰਜੀਤ ਸਿੰਘ ਸੀਗੇ, ਉਹ ਦੇਸ਼ ਦੀਆਂ ਸਰਹੱਦਾਂ ਤੋਂ ਤਾਂ ਬਚ ਕੇ ਆ ਗਏ, ਰਿਟਾਇਰ ਹੋਣ ਤੋਂ ਬਾਅਦ ਫਿਰ ਉਹ ਉਹਨਾਂ ਨੂੰ ਇਸੇ ਜੰਗ ਨੇ ਖਾ ਲਿਆ। ਬਹੁਤ ਦੁੱਖ ਦੀ ਗੱਲ ਹੈ। ਸ਼ੁਕਰੀਆ।
नहीं, वो लोग जो इस चीज़ के, इस वार के शिकार हुए हैं, उनके पास कोई नहीं आ रहा है। यहाँ पर आज एक डेलीगेशन जो दिल्ली से, दिल्ली, हैदराबाद, बेंगलोर से आया हुआ है।
ये था मैम मेरे पापा नमस्ते।
वो
तो यहाँ से फिर कहाँ गए?
यहाँ स्प्रिंटर पड़ा ना, उधर जा- उधर खड़े थे।
तो जब वो सो रहे थे, उनके वो बाजू में थे, इसीलिए बच गए।
सुबह। नहीं नहीं, दोनों दोनों बेड थे। एक साइड मेरे पापा सो रहे थे, एक साइड छोटा ब्रदर था।
तो अच्छा, तो ये डायरेक्टली नीचे गिरा।
हाँ, वो उधर गिरा ना।
यहाँ यहाँ से जो भी था था वो सिर्फ वहाँ वो कितने बजे की बात है?
उस साइड। नो, ये कोई सुबह मेरे ख्याल से कोई स- साढ़े सात की बात है।
अच्छा, वो उठा था, नींद से उठा था वो।
हाँ, वो बाहर खड़े हुए थे, वो पार्क की ड्यूटी करके आए थे। ये गुरुद्वारा है।
हाँ।